ਬਟਾਲਾ ਦੇ ਨਿੱਜੀ ਹਸਪਤਾਲ ਵਿੱਚ ਇਲਾਜ ਅਧੀਨ 1 ਮਹੀਨੇ ਦੀ ਬੱਚੀ ਦੀ ਮੌਤ ਦਾ ਮਾਮਲਾ ਭਖਿਆ। ਮ੍ਰਿਤਕ ਬੱਚੀ ਦੇ ਪਰਿਵਾਰਕ ਨੇ ਹਸਪਤਾਲ ਅੰਦਰ ਬੱਚੇ ਦੇ ਮ੍ਰਿਤਕ ਦੇਹ ਨੂੰ ਲੈ ਕੇ ਕੀਤਾ ਪ੍ਰਦਰਸ਼ਨ।
ਇਹ ਨਾ ਆਪਾਂ ਨਾ ਕੀ ਮੁੰਡਾ ਸੀ ਮੇਰਾ ਦੋਸਤ, ਇਹਦੀ ਗੁੜੀਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਈ ਤੇ ਗੁੜੀਆ ਵਧੀਆ ਸੀ ਇਹਦੀ, ਠੀਕ ਹੀ। ਤੇ ਜਦੋਂ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ, ਇਲਾਜ ਕਰਾਓ, ਇੱਕ ਦਿਨ ਰੱਖਣਾ ਵਾ, ਸਹੀ ਹੋ ਜਾਊਗੀ। ਤੇ ਆਪਾਂ ਇੱਕ ਦਿਨ ਰੱਖਿਆ ਉਹਨੂੰ ਤੇ ਕਦੀ ਮਤਲਬ ਲਾ ਲਓ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਅਗਲੇ ਦਿਨ ਕਹਿੰਦੇ ਆ ਜੀ, ਇਹਨਾਂ ਮੁੰਡੇ ਨੂੰ ਕਹਿੰਦੇ ਸਾਈਨ ਕਰ। ਇਹ ਮੁੰਡਾ ਤਾਂ ਮੈਨੂੰ ਨਾ ਸਾਈਨ ਕਾਹਤੋਂ ਕਰਾਂ? ਕਹਿੰਦੇ ਨਹੀਂ, ਤੈਨੂੰ ਸਾਈਨ ਕਰਨੇ ਪੈਣੇ ਆ, ਸਾਈਨ ਕਰ ਤੂੰ, ਕੁਝ ਨਹੀਂ ਹੁੰਦਾ। ਤੇ ਮੈਂ ਕਹਿੰਦਾ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ, ਮੈਨੂੰ ਪੜ੍ਹਾਓ। ਕਹਿੰਦੇ ਕੁਝ ਨਹੀਂ ਪੜ੍ਹਾਉਣਾ ਹੈਗਾ ਆਪਾਂ, ਤੂੰ ਸਾਈਨ ਕਰ। ਇਹਨੇ ਸਾਈਨ ਕਰਤੇ ਜੇ ਤੇ ਅੱਜ ਨਾ ਕਿ ਸਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ, ਨਾ ਸਾਨੂੰ ਡਾਕਟਰ ਮਿਲਦਾ ਜੇ। ਤੇ ਆਪਾਂ ਡਾਕਟਰ ਨੂੰ ਕਹਿੰਦਾ ਨੰਬਰ ਦਿਓ, ਨਾ ਸਾਨੂੰ ਨੰਬਰ ਦਿੰਦਾ ਜੇ। ਆਪਾਂ ਨਾ ਉਹਨਾਂ ਦੇ ਕੋਲ ਗਏ, ਆਪਣਾ ਅਰਬਨ ਅਸਟੇਟ ਗਏ, ਗੁਰਪ੍ਰੀਤ ਡਾਕਟਰ ਕੋਲ ਅਰਬਨ ਅਸਟੇਟ ਗਏ। ਉੱਥੇ ਆਪਾਂ ਉਹਨਾਂ ਨੂੰ ਕਿਹਾ ਜਾ ਕੇ ਸਾਨੂੰ ਡਾਕਟਰ ਨੂੰ ਮਿਲਾਓ ਤੇ ਉਹ ਕਹਿੰਦੇ ਡਾਕਟਰ ਕਿਤੇ ਗਏ ਆ। ਤੇ ਬਾਅਦ ਚ 5 ਮਿੰਟਾਂ ਬਾਅਦ ਕਹਿੰਦੇ ਡਾਕਟਰ ਨੂੰ ਮਿਲ ਲਓ। ਜਦੋਂ ਜੇ ਡਾਕਟਰ ਗਏ ਆ, ਬਾਹਰੋਂ ਹੀ ਆਉਣਾ, ਬਾਹਰ ਆਪਾਂ ਖੜੇ, ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ? ਕਹਿੰਦਾ ਮੈਂ ਤੇ ਪੂਰਾ ਟ੍ਰੀਟਮੈਂਟ ਕਰਨ ਡਿਆ ਵਾਂ, ਲੱਖ ਰੁਪਈਆ ਲੱਗ ਗਿਆ, ਉੱਤੋਂ ਫਿਰ ਬਿੱਲ ਬਣਾ ਕੇ ਬੈਠੇ ਆ 30-40 ਹਜ਼ਾਰ ਰੁਪਏ ਦਾ, ਕਦੀ ਆਹ ਦਵਾਈਆਂ, ਕਦੀ ਉਹ ਦਵਾਈਆਂ ਆ ਗਈਆਂ। ਤੇ ਬੱਚਾ ਅੱਜ ਨਾ ਹੱਥ ਦੇਤਾ ਜੀ, ਤੁਹਾਡਾ ਬੱਚਾ ਡੈੱਡ ਹੋ ਗਿਆ। ਪਹਿਲੇ ਕਹਿੰਦੇ 2-4 ਦਿਨ ਬੱਚਾ ਕੱਢ ਸਕਦਾ ਵਾ। ਦੱਸੋ, ਐਡਾ ਬੱਚਾ ਵਧੀਆ ਸੀ ਤੇ ਅੱਜ ਕਿੱਦਾਂ ਡੈੱਡ ਹੋ ਗਿਆ ਬੱਚਾ?
ਸਵੇਰੇ ਕਹਿਣ
ਹਸਪਤਾਲ ਕਿਹੜਾ?
ਹਸਪਤਾਲ ਹੈਗਾ ਜੇ SKR ਦਾ ਅੰਮ੍ਰਿਤਸਰ, ਗੁਰਪ੍ਰੀਤ ਡਾਕਟਰ, ਅੰਮ੍ਰਿਤਸਰ ਦਾ ਗੁਰਪ੍ਰੀਤ ਡਾਕਟਰ ਆ ਤੇ ਬਹਿੰਦਾ ਜੀ ਆਪਣੇ ਇੱਥੇ ਅਰਬਨ ਅਸਟੇਟ ਬਹਿੰਦਾ ਜੀ।
ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ, ਧੱਕਾ ਕੀਤਾ ਨੇ ਸਾਡੇ ਨਾਲ।
ਗੱਲ ਸਰ, ਅਸੀਂ ਇਹਨਾਂ ਕੋਲ ਟੈਸਟ ਕਰਵਾਇਆ, ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ, 14,000 ਕੁਝ ਆਈ ਇਨਫੈਕਸ਼ਨ। ਕਹਿੰਦੇ ਕੋਈ ਗੱਲ ਨਹੀਂ, ਦਵਾਈ ਦਿੱਤੀ ਬੁਖਾਰ ਦੀ ਦੇ ਦੇ, ਇਹਨਾਂ ਨੇ ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਡਾਕਟਰ ਨੇ। ਤੇ ਜਦੋਂ ਡਾਕਟਰ ਨੂੰ ਅਸੀਂ ਫੋਨ ਕੀਤਾ, ਡਾਕਟਰ ਕੇ ਬੰਦਿਆਂ ਨੇ ਚੁੱਕਿਆ, ਉਹ ਕਹਿੰਦਾ ਅਸੀਂ ਅੰਮ੍ਰਿਤਸਰ ਡਾਕਟਰ ਚਲ ਗਏ। ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ, ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ। ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ, ਬੱਚੇ ਦੀ ਹਾਲਤ ਕਿੱਦਾਂ ਦੀ ਹੈ, ਜੇ ਕਹਿੰਦੇ ਮੈਂ ਵਿਖਾ ਦਿੰਦਾ। ਫੋਨ ਦਿਓ ਮੇਰੀ।
ਅੱਛਾ। ਨਹੀਂ, ਗੱਲ ਕਰੋ ਪਹਿਲਾਂ ਤੁਸੀਂ। ਅੱਛਾ।
ਤੇ ਇਹ ਹਸਪੀਟਲ ਡਾਕਟਰ ਠੱਗ ਹੈਗਾ ਜੇ। ਇਹਨਾਂ ਨੂੰ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ, 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ। ਇੱਕ ਦਿਨ ਪਹਿਲਾਂ ਤੇ ਕਿੱਦਾਂ ਦੇਈ ਜਾਣੇ, ਦੱਸਣ ਤੇ ਸਹੀ ਮੈਨੂੰ।
ਠੀਕ ਹੈ ਨਾ?
ਹਸਪਤਾਲ ਕਿਹੜਾ ਵਾ ਤੇ ਡਾਕਟਰ ਕਿਹੜਾ?
SKR ਜੇ, ਗੁਰਪ੍ਰੀਤ ਡਾਕਟਰ ਜੇ। ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ, ਅਸੀਂ ਉੱਥੇ ਗਏ, ਉੱਥੇ ਜਾ ਕੇ ਲੁੱਕ ਗਿਆ।
ਅੰਮ੍ਰਿਤਸਰ ਦਾ।
ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ। ਮੁੜ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ। ਅਸੀਂ ਕਿਹਾ ਹੁਣ ਇਹ ਕਿੱਥੋਂ ਆ ਗਏ? ਕਹਿੰਦੇ ਅਸੀਂ ਪਿੱਛੋਂ ਆਏ। ਪਿੱਛੋਂ ਕੀ ਰੱਬ ਉੱਤੋਂ ਡਿੱਗ ਆਇਆ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ?
ਕੀ ਚਾਹੁੰਦੇ ਕੀ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ। ਸਾਡਾ ਬੱਚੇ ਦੀ ਜਾਨ ਗਈ ਆ। ਇਹ ਫੁੱਦੂ ਬਣਾਉਂਦੇ ਰਾਤ ਦਾ ਹੀ ਵੀ ਤੁਹਾਡਾ ਬੱਚਾ ਇੱਦਾਂ, ਤੁਹਾਡਾ ਉਹ ਆ। ਬੱਚਾ ਤੇ ਰਾਤ ਦਾ ਖਤਮ ਹੋ ਗਿਆ, ਸਾਨੂੰ ਦੱਸਣ ਨਹੀਂ ਡੇ ਸਹੀ। ਮੈਂ ਅਨਪੜ੍ਹ, ਮੈਂ ਪੜ੍ਹਿਆ ਲਿਖਿਆ ਇੰਨਾ ਨਹੀਂ, ਤੇ ਇਹਨਾਂ ਨੇ ਮੇਰੇ ਕੋਲ ਸਾਈਨ ਕਰਾਉਣ ਦੇ ਬਦੋ ਬਦੀ, ਕਦੀ ਕਿਤੇ ਕਦੀ ਕਿਤੇ।
ਪੈਸੇ ਕਿੰਨੇ ਲਾਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੇ ਘਰ ਦੇ ਆਣਗੇ, ਪੜ੍ਹ ਵੇਖ ਕੇ ਫੇਰ ਸਾਈਨ ਕਰਨਗੇ। ਇਹ ਕਹਿੰਦੇ ਨਹੀਂ, ਤੂੰ ਸਾਈਨ ਕਰ, ਫੇਰ ਗੱਲ ਅੱਗੋਂ ਹੋਏਗੀ।
ਕਿੰਨੇ ਕੁ ਪੈਸੇ ਲੈ ਲਏ ਆ, ਕਿੰਨੇ ਕੁ ਦੇ?
ਇਹ ਲੱਖ ਰੁਪਈਆ ਲੱਗ ਗਿਆ ਮੇਰੇ ਤੇ। ਹਾਲੇ ਵੀ ਪੈਸੇ ਹੋਰ ਬਣਾ ਕੇ ਬੈਠੇ ਦੇ। ਜੇ ਟੈਸਟਾਂ ਦੀ ਜੇ ਪਰਚੀਆਂ ਦਵਾਈਆਂ ਦੀਆਂ, ਉਹ ਤੇ ਤਰੀਕ ਗਲਤ ਕਰੀ ਜਾਣ ਡੇ ਆ। ਮੈਂ ਪਰਚੀਆਂ ਮੈਂ ਹੁਣ ਮੰਗਣ ਡਿਆ, ਕਹਿੰਦੇ ਜਿੰਨੇ ਪਰਚੀਆਂ ਲਿਖੀਆਂ ਉਹ ਛੁੱਟੀ ਦੇ, ਬਾਕੀ ਤੇ ਹੈਗੇ ਨਾ ਸਾਰੇ ਇੱਥੇ ਬਹਿੰਦੇ ਆਹ ਜੇ ਤਰੀਕਾ।
ਆਹ ਤਰੀਕਾ ਹੈ। 27 ਤਰੀਕ ਦਾਖਲ ਕਰਾਇਆ, 23 ਤਰੀਕ।
27 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੇ, ਆਹ ਵੇਖ ਲਓ।
ਕੱਢ ਕੇ ਦੇ ਨਾਲ ਔਰ ਰਿਪੋਰਟ ਵਾਲੀ
ਠੀਕ ਆ, ਇੱਕ ਦੂਸਰੀ ਵੀ ਹੈਗੀ ਜੇ, ਆ ਵੀ ਜੇ,
ਇੱਕ 30 ਤਰੀਕ ਵਾਲੀ ਦਿੰਦਾ ਤੁਹਾਨੂੰ ਕੱਢ ਕੇ।
ਇੱਕ ਆਹ ਪਾਈ ਜੇ, 26 ਤਰੀਕ ਕਰਤੀ ਜੇ, 29 ਤਰੀਕ ਨੂੰ 26 ਕਰਕੇ।
ਇੱਕ ਹੋਰ ਟੈਸਟ ਕਰਾਇਆ ਤਾਂ ਉਹ ਤੁਹਾਨੂੰ ਦਿਖਾ।
ਇੱਕ ਹੋਰ ਟੈਸਟ ਕਰਾਇਆ ਜੀ ਉਹਨਾਂ ਨੇ, ਉਹ ਵੀ ਵਿਖਾਨਾ ਮੈਂ।
ਪਤਾ
ਸਰ, ਮੈਂ ਕੋਰਟ 'ਚ ਬਿਆਨ ਦੇਣੇ ਜੀ, ਸਭ ਕੁਝ ਝੂਠ ਹੋ ਰਿਹਾ ਇੱਥੇ, ਠੀਕ ਹੈ। ਝੂਠੇ ਇਲਜ਼ਾਮ ਲਾਈ ਜਾਂਦੇ ਯਾਰ, 1.25 ਲੱਖ ਰੁਪਇਆ ਲੈ ਲਿਆ, ਬੱਚਾ ਮਾਰਤਾ, ਠੀਕ ਹੈ। ਮੈਂ ਇਸ ਕੰਮ ਵਾਸਤੇ ਨਹੀਂ ਹੈ ਇੱਥੇ। ਬਟ ਤੁਸੀਂ ਕੋਈ ਗੱਲ ਨਹੀਂ, ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਸ ਦੀ, ਠੀਕ ਹੈ। ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ, ਜਿਹੜਾ ਇਹੀ ਇਲਾਜ ਅੰਮ੍ਰਿਤਸਰ 'ਚ ਰੋਜ਼ ਦਾ 1-1 ਲੱਖ ਰੁਪਇਆ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ, ਇੱਥੇ ਅਸੀਂ ਬਹੁਤ ਘੱਟ ਰੇਟ 'ਚ ਕਰ ਰਹੇ ਹਾਂ, ਠੀਕ ਹੈ। ਉਸ ਦੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ, ਜਿਨ੍ਹਾਂ ਕੋਲ ਅਸੀਂ 50% ਲੈਸ 'ਤੇ ਵੀ ਇਲਾਜ ਕਰਨ ਦੇ ਹਾਂ। ਸਾਡੇ ਬਿਲਸ ਕੋਈ ਕਦੀ ਖੁਲਵਾ ਕੇ ਦੇਖੋਗੇ ਨਾ, ਉਹ 'ਚ ਤੁਹਾਨੂੰ ਪਤਾ ਚੱਲ ਜਾਏਗਾ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਉਹ ਦੱਸਣ ਡੇ ਆ ਕਿ ਇੱਕ
ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈਗਾ ਇੱਥੇ। ਉਹ ਬੰਦਾ ਮੈਂ ਖੁਦ ਇੱਕ ਇਮੋਸ਼ਨਲ ਚੀਜ਼ ਦਾ ਅੱਜ ਉਹ ਸ਼ਿਕਾਰ ਹੋ ਰਿਹਾ ਵਾਂ। ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ, ਉਹ ਮੈਨੂੰ ਪਤਾ ਹੈ, ਉਹ ਗਰੀਬ ਬੰਦਾ ਹੈਗਾ, ਠੀਕ ਹੈ। ਉਹ ਮੇਰੇ ਕੋਲ ਆਉਂਦਾ ਰਿਹਾ ਹੈ, ਜਦੋਂ ਦਾ ਬੱਚਾ ਹੋਇਆ ਉਹਦਾ, ਉਦੋਂ ਦਾ ਮੇਰੇ ਕੋਲ ਆ ਰਿਹਾ। ਮੈਨੂੰ ਲੱਗਿਆ ਕਿ ਬੰਦਾ ਠੀਕ ਹੈ, ਗਰੀਬ ਹੈ, ਸ਼ਰੀਫ ਹੈ, ਠੀਕ ਹੈ। ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ, ਮੈਂ ਆਮ ਟੋਟਲੀ ਸ਼ੌਕਡ।
ਡਾਕਟਰ ਸਾਹਿਬ, ਜਿਸ ਤਰੀਕੇ
ਇੱਦਾਂ ਹੀ ਹੁੰਦਾ ਰਹੇਗਾ ਨਾ, ਇੱਦਾਂ ਹੀ ਹੁੰਦਾ ਰਹੇਗਾ ਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਅੰਮ੍ਰਿਤਸਰੋਂ ਆਉਂਦਾ ਵਾਂ, ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ, ਠੀਕ ਹੈ। ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ। ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਝੇ ਰਹਿਣਗੇ ਚੰਗੇ ਇਲਾਜ ਵਾਸਤੇ, ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ।
ਡਾਕਟਰ ਜਿਸ ਤਰੀਕੇ ਨਾਲ ਉਹ ਦੱਸਣ ਡੇ, ਟੈਸਟ ਦੀ ਰਿਪੋਰਟ ਦੇ ਇੱਥੇ 29 ਦੀ 30 ਤਰੀਕ ਲਿਖਤੀ।
ਇਹੀ ਹੋਏਗਾ ਅੱਗੇ ਤੋਂ ਵੀ। ਚਲੋ, ਇਹ ਕਲਰੀਕਲ ਮਿਸਟੇਕ ਹੈ, it's not a big blunder, ਠੀਕ ਹੈ।
ਨਹੀਂ, ਪਰ ਨਹੀਂ, ਬਲੈਂਡ ਬੜੀ ਵੱਡੀ ਹੈ ਜੇ ਸੋਚਿਆ ਜਾਵੇ ਤੇ।
ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ, ਕਿਸੇ ਦੀ ਜਾਨ ਨਹੀਂ ਜਾਏਗੀ ਇਹਦੇ ਨਾਲ, ਠੀਕ ਹੈ।
ਜਿਸ ਤਰੀਕੇ ਨਹੀਂ, ਜਾਨ ਨਹੀਂ ਜਾਏਗੀ, ਪਰ ਰਿਪੋਰਟ ਨਹੀਂ, ਜਾਨ ਨਹੀਂ ਜਾਏਗੀ, ਪਰ ਮਿਸਟੇਕ ਤੇ ਹੈਗੀ ਨਾ।
ਤੁਸੀਂ ਇਹ ਕਿੱਦਾਂ ਦੀ ਗੱਲ ਕਰ ਰਹੇ ਹੋ? ਇੱਕ ਕਲਰੀਕਲ ਮਿਸਟੇਕ ਹੈ, ਇੱਕ ਹੋ ਗਈ ਹੈ ਮਿਸਟੇਕ, ਤੁਸੀਂ ਬਸ ਉਹ 29 ਤੇ 30 ਹੋ ਗਿਆ ਨਾ, ਠੀਕ ਹੈ।
ਤੇ ਤੁਸੀਂ ਮੰਨਦੇ ਹੋ ਨਾ ਇਸ ਚੀਜ਼ ਨੂੰ ਮਿਸਟੇਕ ਹੋਈ ਹੈ?
ਠੀਕ ਹੈ, ਕਲਰੀਕਲ ਮਿਸਟੇਕ ਹੈਗੀ ਹੈ, ਹੋ ਸਕਦੀ ਹੈ, ਕਿਸੇ ਕੋਲ ਵੀ ਹੋ ਸਕਦੀ ਹੈ, ਠੀਕ ਹੈ।
ਜਿਸ ਤਰੀਕੇ ਨਾਲ ਪੇਰੈਂਟਸ ਦੱਸਣ ਡੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ, ਇਹਨਾਂ ਨੇ ਇਲਾਜ ਕਰਦੇ ਰਹੇ।
ਇਹ ਸਭ ਝੂਠ ਬੋਲ ਰਹੇ ਆ ਜੀ, ਇੱਦਾਂ ਕੁਛ ਨਹੀਂ।
ਤਾਂ ਸੱਚ ਇਹ ਬੋਲਣ ਜੀ।
ਮੈਂ ਤਿੰਨ ਤਿੰਨ ਵਾਰੀ ਆ ਕੇ ਮਿਲਦਾ ਪਿਆ ਵਾਂ, ਸਭ ਕੁਛ ਇਹਨਾਂ ਨੂੰ ਉੱਪਰ ਜਿੰਨੇ ਮਰੀਜ਼ ਹੈ ਨਾ, ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੇ ਵਾਰੀ ਮੈਂ ਮਿਲਦਾ ਵਾਂ, ਕਿੰਨੇ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਹੈ, ਕਿੰਨੇ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ, ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ, ਸ਼ਾਮ ਦੀ ਇਹ ਕੰਡੀਸ਼ਨ ਹੈ, ਬੱਚੇ 'ਚ ਸੁਧਾਰ ਹੋ ਰਿਹਾ, ਖਰਾਬ ਹੋ ਰਿਹਾ।
ਪਰ ਜਿਸ ਤਰੀਕੇ ਨਾਲ ਕਹਿੰਦੇ ਕਿ ਡਾਕਟਰ ਮਿਲਦੇ ਹੀ ਨਹੀਂ ਰਹੇ ਆ ਸਾਨੂੰ, ਹਸਪਤਾਲ ਆਉਂਦੇ ਰਹੇ ਨੇ।
ਠੀਕ ਹੈ, ਝੂਠ ਬੋਲ ਰਹੇ ਆ। ਤੁਸੀਂ ਕੈਮਰੇ ਮੰਗਵਾ
ਨਹੀਂ, ਕੈਮਰੇ ਮਾੜਾ
ਕੈਮਰੇ ਖਿਲਾ ਲਓ,
ਕੇ, ਕੈਮਰੇ ਖੁਲਵਾ ਕੇ ਦੇਖ ਸਕਦੇ ਹੋ।
ਕੈਮਰੇ ਖਲਾ ਲਓ।
ਕੈਮਰੇ ਖਿਲਾ ਲਓ।